ਅੱਗੇ ਹੋਰ ਕੁਛ ਨਹੀਂ ਆਉਂਦਾ।
You are live.
ਹੂੰ।
You are live.
ਹੋ ਗਿਆ?
ਹਾਂ।
ਸਟਾਰਟ ਨਹੀਂ ਹੋਇਆ।
ਫਿਰ ਸ਼ੁਰੂ ਹੋ ਗਈ ਇੱਥੇ।
ਕੋਈ ਨਹੀਂ, ਦੇਖਦੇ ਇੱਥੇ ਵੀ ਆ ਜਾਊਗਾ। ਹਾਂ, ਹੈਲੋ, ਨੇੜੇ ਇੱਥੇ ਬਹਿ ਕਰੋ। ਹਾਂਜੀ, ਸਾਰੇ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ, ਸਤਿਕਾਰ, ਅਦਬ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਜਗਜੀਤ ਸਿੰਘ ਢਿੱਲੋਂ ਅੰਮ੍ਰਿਤਸਰ ਤੋਂ। ਤੁਸੀਂ ਇਸ ਚੈਨਲ ਨੂੰ ਲਾਈਵ ਦੇਖ ਰਹੇ ਹੋ। ਇਹ ਚੈਨਲ ਹੈ D02 TV। ਪਹਿਲਾਂ ਤਾਂ ਦੋਸਤਾਂ ਦਾ ਇਹ ਕੁਐਸਚਨ ਹੋਊਗਾ ਕਿ D02 ਨਾਮ ਦਾ ਮਤਲਬ ਕੀ ਹੈ। D ਦੋਸਤੋ, ਗੋਤ ਮੇਰੀ ਢਿੱਲੋਂ ਆ, D02 Amritsar ਦੇ ਵਿੱਚ ਮੈਂ ਰਹਿੰਦਾ ਵਾਂ ਤੇ ਤੁਹਾਨੂੰ ਪਤਾ ਵਾ ਕਿ ਆਪਣੇ ਜਿੱਦਾਂ PB02, PB46 ਇਹ ਕੋਡ ਹੁੰਦੇ ਆਪਣੇ ਜਿਹੜੇ ਡਿਸਟ੍ਰਿਕਟ ਦੇ। 02 ਅੰਮ੍ਰਿਤਸਰ ਦਾ ਕੋਡ ਤੇ TV television ਆਪਾਂ ਸਾਰੇ ਜਾਣਦੇ ਆ ਕਿ ਹੁੰਦਾ ਹੀ ਆ। ਸੋ ਇਸ ਕਰਕੇ ਇਸ ਚੈਨਲ ਦਾ ਨਾਮ D02 TV ਰੱਖਿਆ ਗਿਆ ਜੀ। ਸੋ ਇਸ ਚੈਨਲ ਤੇ ਆਉਣ ਵਾਲੇ ਕੰਟੈਂਟ ਦੀ ਗੱਲ ਕਰੀਏ, ਹੁਣ ਤੱਕ ਆਪਾਂ ਰੋਜ਼ਾਨਾ ਇੱਕ ਵੀਡੀਓ ਪਾ ਰਹੇ ਸੀ ਇਸ ਚੈਨਲ ਤੇ, ਜੋ ਕਿ ਅਪਲੋਡ ਕਰਦੇ ਸੀ ਵੀਡੀਓ ਅਸੀਂ। ਹੁਣ ਅੱਜ ਤੋਂ ਬਾਅਦ ਇਸ ਤੇ ਆਪਾਂ ਲਾਈਵ ਸਟ੍ਰੀਮ ਕਰਿਆ ਕਰਾਂਗੇ। ਜੋ ਵੀ ਨਿਊਜ਼ ਹੋਊਗੀ, ਜੋ ਵੀ general knowledge ਦੀਆਂ ਗੱਲਾਂ ਬਾਤਾਂ, ਕੁਝ ਹਿਸਟਰੀ ਦੀਆਂ ਗੱਲਾਂ ਬਾਤਾਂ, ਇਤਿਹਾਸ ਦੀਆਂ ਗੱਲਾਂ ਬਾਤਾਂ ਆਪਾਂ ਇਸ ਚੈਨਲ ਤੇ ਲਾਈਵ ਕਰਿਆ ਕਰਾਂਗੇ। ਸੋ ਇਸ ਚੈਨਲ ਨੂੰ ਬਣਾਉਣ ਦਾ ਮਕਸਦ ਤੁਹਾਡੇ ਸਭ ਨਾਲ ਕੁਝ ਖਬਰਾਂ ਦੀ ਸਾਂਝ ਪਾਉਣੀ, ਕੁਝ general knowledge ਦੀ ਸਾਂਝ ਪਾਉਣੀ। ਚੈਨਲ ਬਹੁਤ ਆ, ਸਾਰਾ ਕੁਝ ਹੀ ਬਹੁਤ ਕੁਝ ਆ, ਇੰਟਰਨੈਟ ਤੇ ਅਵੇਲੇਬਿਲਟੀ ਬਹੁਤ ਆ, ਕੋਈ ਘਾਟ ਨਹੀਂ। ਪਰ ਸਾਡੀ ਕੋਸ਼ਿਸ਼ ਹੋਊਗੀ ਠੇਠ ਪੰਜਾਬੀ 'ਚ, ਸਿੰਪਲ ਪੰਜਾਬੀ 'ਚ ਔਰ ਖਾਸ ਕਰ ਗੱਲ ਕਰੀਏ ਪੇਂਡੂ ਪੰਜਾਬੀ 'ਚ ਖਬਰ ਨੂੰ ਪੇਸ਼ ਕਰਾਂਗੇ ਔਰ ਇਸ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਕਿ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਬੰਦੇ ਨੂੰ ਸਾਡੀ ਦੱਸੀ ਗੱਲ ਦਾ ਵਧੀਆ ਢੰਗ ਨਾਲ ਪਤਾ ਲੱਗ ਸਕੇ। ਸੋ।
ਜਾਣਕਾਰੀ ਕਿ ਸਾਨੂੰ ਹੁੰਗਾਰਾ ਮਿਲ ਰਿਹਾ, ਸਾਡੇ ਸਾਰੇ ਚਾਹਣ ਵਾਲੇ ਇਹ ਚੀਜ਼ ਨੂੰ ਚਾਹੁੰਦੇ ਆ ਕਿ ਇਹ ਕੰਮ ਲਗਾਤਾਰ ਹੋਵੇ, ਤੇ ਅਸੀਂ ਫਿਰ ਇਹਨੂੰ ਰੋਜ਼ਾਨਾ ਜੋ ਇੱਕ ਟਾਈਮ ਆਪਣਾ ਫਿਕਸ ਹੋਊਗਾ ਉਸ ਟਾਈਮ ਤੇ ਲਾਈਵ ਲੈ ਕੇ ਆਇਆ ਕਰਾਂਗੇ ਪ੍ਰੋਗਰਾਮ ਨੂੰ। ਸੋ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਨੋਟੀਫਿਕੇਸ਼ਨ ਬੈਲ ਨੂੰ ਔਨ ਕਰੋ ਔਰ ਚੈਨਲ ਨੂੰ ਸ਼ੇਅਰ ਜ਼ਰੂਰ ਕਰੋ। ਤੁਸੀਂ ਚੈਨਲ ਆਪਣੇ ਯਾਰਾਂ ਦੋਸਤਾਂ ਨਾਲ, ਆਪਣੇ ਪਰਿਵਾਰਕ ਮੈਂਬਰਾਂ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਇਸ ਚੈਨਲ ਤੇ ਆਪਾਂ ਨੂੰ information ਮਿਲੇਗੀ। ਆਪਾਂ ਵੈਸੇ ਚੈਨਲ ਸਾਰੇ ਸਬਸਕ੍ਰਾਈਬ ਕਰਦੇ ਹਾਂ, ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋ, ਪਰ ਇਸ ਚੈਨਲ ਲਈ ਇਹ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਇੱਕ ਵਾਰੀ ਸੁਣਨਾ ਸ਼ੁਰੂ ਕਰ ਲਿਆ ਫਿਰ ਇਹਨੂੰ ਸੁਣਿਆ ਜ਼ਰੂਰ ਕਰੋਗੇ। ਬਸ ਇੱਕ ਵਾਰ ਥੋੜਾ ਜਿਹਾ ਜਿਵੇਂ ਪੁਰਾਣੇ ਇੰਜਨ ਸਟਾਰਟ ਹੋਣ ਲੱਗੇ ਟਾਈਮ ਲੈਂਦੇ ਆ ਨਾ, ਬਸ ਇਹ ਸਮਝ ਲਓ ਕਿ ਇੱਕ ਵਾਰੀ ਟਾਈਮ ਲੱਗਣਾ ਸਟਾਰਟ ਹੋਣ ਲੱਗਿਆ ਥੋੜਾ ਜਿਹਾ, ਪਰ ਜਦੋਂ ਚੱਲ ਪਿਆ ਫਿਰ ਲੌਂਗ ਟਾਈਮ ਚੱਲੂਗਾ ਕੰਮ। ਤੇ ਕੰਮ ਇੰਨਾ ਕੁ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਤੁਹਾਡਾ ਬਣਿਆ ਵਿਸ਼ਵਾਸ ਆ, ਕੋਸ਼ਿਸ਼ ਰਹੂਗੀ ਕਿ ਉਹ ਕਦੇ ਵੀ ਨਾ ਟੁੱਟੇ। ਸਾਡੇ ਚੈਨਲ ਤੇ ਜੇਕਰ ਤੁਸੀਂ ਆਓਗੇ ਤੇ ਜੋ ਅਸੀਂ ਤੁਹਾਨੂੰ ਕੰਟੈਂਟ ਦੇਵਾਂਗੇ, ਉਹ ਸਦਾ ਕੋਸ਼ਿਸ਼ ਰਹੂਗੀ ਕਿ ਉਹ ਅਸਲੀਅਤ ਦੇ ਨੇੜੇ ਹੋਵੇ, ਉਹਦੇ ਵਿੱਚ ਕੁਝ ਫੇਕ ਨਾ ਹੋਵੇ ਤੇ ਜੋ ਅਸਲੀਅਤ ਆ ਉਹੀ ਅਸੀਂ ਪੇਸ਼ ਕਰੀਏ। ਕੋਈ ਅਸੀਂ ਮਨਘੜਤ ਗੱਲਾਂ ਜਾਂ ਇੱਧਰੋਂ ਉੱਧਰੋਂ ਚੁੱਕ ਕੇ ਖਬਰਾਂ ਜਿਹੜੀਆਂ ਮਰਜ਼ੀ ਲਾਤੀਆਂ, ਇਦਾਂ ਦੀ ਕੋਈ ਗੱਲਬਾਤ ਨਹੀਂ। ਕੋਸ਼ਿਸ਼ ਕਰਾਂਗੇ ਕਿ ਜਿੰਨਾ ਖਬਰਾਂ ਦੀ ਵਾਕਿਆ ਚਰਚਾ ਚੱਲ ਰਹੀ ਹੈ ਸਾਰੇ ਬੰਨੇ, ਉਹਨਾਂ ਖਬਰਾਂ ਤੇ ਹੀ ਅਸੀਂ ਤਬਸਰਾ ਕਰਾਂਗੇ ਔਰ ਉਹ general knowledge ਦੀਆਂ ਚੀਜ਼ਾਂ ਇਸ ਤੇ ਸਾਂਝੀਆਂ ਕਰਾਂਗੇ ਜੋ ਆਮ ਤੌਰ ਤੇ ਘੱਟ ਸ਼ੇਅਰ ਹੁੰਦੀਆਂ ਤੇ ਜਿਨ੍ਹਾਂ ਦੀ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਹੈ। ਸੋ ਦੋਸਤੋ, ਲਾਈਵ ਨੂੰ ਜਦੋਂ ਵੀ ਤੁਸੀਂ ਦੇਖੋ, ਇਹ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਵੱਲੋਂ ਕਿਹੋ ਜਿਹਾ ਹੁੰਗਾਰਾ ਮਿਲਦਾ, ਇਹ ਚੈਨਲ ਦੀ ਬੁਨਿਆਦ ਉਸ ਚੀਜ਼ ਤੇ ਟਿਕੂਗੀ। ਇਹ ਚੈਨਲ ਨੇ ਕਿੰਨਾ ਚੱਲਣਾ ਤੇ ਕਿੰਨਾ ਵਧੀਆ ਚੱਲਣਾ, ਇਹ ਤੁਹਾਡੇ ਤੇ ਤੇ ਮੇਰੇ ਤੇ ਆ। ਮੈਂ ਤੁਹਾਨੂੰ ਵਧੀਆ ਕੰਟੈਂਟ ਦੇਣਾ, ਤੁਹਾਡਾ ਕੰਮ ਹੈ ਮੇਰਾ ਸਹਿਯੋਗ ਕਰਨਾ ਤੇ ਮੇਰਾ ਸਾਥ ਦੇਣਾ। ਸੋ D02 TV ਆਪਣੇ ਚੈਨਲ ਦਾ ਨਾਮ ਤੇ ਮੇਰਾ ਨਾਮ ਹੈ ਜਗਜੀਤ ਸਿੰਘ ਢਿੱਲੋਂ। ਮੈਂ ਇੱਕ ਸਰਕਾਰੀ ਅਧਿਆਪਕ ਹਾਂ ਤੇ ਮੈਂ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਕਹਿ ਲਓ ਕਿ ਰਿਹਾਇਸ਼ ਆ ਮੇਰੀ ਅੰਮ੍ਰਿਤਸਰ ਦੇ ਵਿੱਚ।
ਮੈਂ ਗੌਰਮੈਂਟ ਅਧਿਆਪਕ ਤੌਰ ਤੇ ਜੌਬ ਕਰ ਰਿਹਾ। ਸੋ ਆਉਣ ਵਾਲੇ ਦਿਨਾਂ ਵਿੱਚ ਆਪਣੇ ਬਾਰੇ ਤੇ ਦੁਨੀਆਦਾਰੀ ਬਾਰੇ ਤੇ ਇਹਨਾਂ ਚੈਨਲ ਬਾਰੇ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਸੋ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਇਹਨੂੰ ਲਾਈਵ ਨੂੰ ਖਤਮ ਕਰਨ ਦੀ ਮੈਨੂੰ ਦਿਓ ਇਜਾਜ਼ਤ ਤੇ ਮਿਲਦੇ ਹਾਂ ਕੱਲ ਆਪਾਂ ਨਵੇਂ ਲਾਈਵ 'ਚ। ਕੱਲ ਤੋਂ ਆਪਾਂ ਅਫੀਸ਼ੀਅਲੀ ਤੌਰ ਤੇ ਗੱਲਬਾਤ ਅਤੇ ਖਬਰਾਂ ਲਾਈਵ ਸ਼ੁਰੂ ਕਰਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜਦੋਂ ਵੀ ਤੁਸੀਂ ਲਾਈਵ ਦੇਖੋਗੇ, ਇਸ ਨੂੰ ਪੂਰਾ ਦੇਖਿਓ। ਸ਼ੁਕਰੀਆ ਜੀ, ਧੰਨਵਾਦ।